5 ਜੁਲਾਈ ਨੂੰ ਸਹੁੰ ਚੁੱਕਣਗੇ। ਕੀ ਭਾਰਤ ਦਾ ਸੰਵਿਧਾਨ ਮੰਨਣਾ ਕਿ ਭਾਰਤ ਦਾ ਸੰਵਿਧਾਨ ਰੱਦ ਕਰਕੇ ਆਪਦਾ ਨਵਾਂ ਸੰਵਿਧਾਨ ਕੋਈ ਬਣਾਉਣਾ, ਉਹ ਉਹਨਾਂ ਨੂੰ ਅੰਮ੍ਰਿਤਪਾਲ ਨੂੰ ਦੱਸਣਾ ਪੈਣਾ, ਉਹਨੂੰ ਦੱਸਣਾ ਹੀ ਪੈਣਾ ਕਿ ਇੰਡੀਆ ਸਟੇਟ ਨੂੰ ਮੰਨਣਾ ਕਿ ਜੇ ਇੰਡੀਆ ਸਟੇਟ ਨੂੰ ਨਹੀਂ ਮੰਨਣਾ ਤਾਂ ਫਿਰ ਉਹਨਾਂ ਨੂੰ ਜਵਾਬ ਦੇਣਾ ਪੈਣਾ ਵੀ ਸਹੁੰ ਕਿਉਂ ਚੁੱਕ ਰਹੇ ਨੇ ਉਹ ਉਸ ਕਨਸਟੀਟਿਊਸ਼ਨ ਦੇ, ਉਸ ਸੰਵਿਧਾਨ ਦੇ ਹੇਠਾਂ।
ਉਹ ਕਮੈਂਟ ਕਰਦੇ ਨਜ਼ਰ ਆਏ ਸੀ, ਉਹ ਕਹਿੰਦੇ ਸੀ ਕਿ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਪਰ ਜਿੱਥੇ ਵੀ ਸੰਵਿਧਾਨ ਅਸੀਂ ਇਸ ਦੇਸ਼ ਦੇ ਵਿੱਚ, ਮੁਲਕ ਦੇ ਵਿੱਚ ਰਹਿੰਦੇ ਹਾਂ, ਜਿੱਥੇ ਸੰਵਿਧਾਨ ਵਰਤਿਆ ਜਾਵੇ ਉੱਥੇ ਨੂੰ ਵਰਤ ਲੈਣਾ ਚਾਹੀਦਾ।
ਜਦੋਂ ਤੁਸੀਂ ਭਾਰਤ ਦੇ ਸੰਵਿਧਾਨ ਦੇ ਵਿੱਚ ਵਿਸ਼ਵਾਸ ਹੀ ਪ੍ਰਗਟ ਕਰਤਾ, ਅਗਲੇ ਦਿਨ ਤੁਸੀਂ ਕੀ ਕਹੋਗੇ ਅਸੀਂ ਨਹੀਂ ਮੰਨਦੇ? ਜਿਉਂ ਜਾ ਚਿੜੀਏ ਮਰ ਜਾ ਚਿੜੀਏ ਨਹੀਂ ਹੋ ਸਕਦਾ। ਪਹਿਲਾਂ ਤੁਹਾਨੂੰ ਆਪਦੀ ਲਾਈਨ ਕਲੀਅਰ ਕਰਨੀ ਪਊਗੀ।
ਕੀ ਲੱਗਦਾ ਕਿ ਉਹ ਹਵਾ ਹੁਣ ਵੀ ਇਹਨਾਂ ਤਿੰਨਾਂ ਸੀਟਾਂ ਦੇ ਉੱਪਰ ਚੱਲ ਸਕਦੀ ਹੈ?
ਨਹੀਂ ਚੱਲ ਸਕਦੀ। ਉਹ ਉੱਥੇ ਸਿੰਪਥੀ ਵੋਟ ਪਈ ਆ ਉਹਨਾਂ ਨੂੰ ਵੀ ਇਹਨਾਂ ਨਾਲ ਧੱਕਾ ਹੋਇਆ, ਪਰ ਜੇ ਕਹਿਣਗੇ ਸਾਡੀ ਸਿੰਪਥੀ ਨੂੰ ਕਰਕੇ ਸਾਨੂੰ ਰਾਜ ਸੱਤਾ ਦਿਓ, ਲੋਕ ਕਦੇ ਨਹੀਂ ਦਿੰਦੇ ਰਾਜ ਸੱਤਾ। ਅਸੀਂ ਇੱਕ ਲਹਿਰ ਚਲਾ ਕੇ ਫੇਰ ਆਪਦੇ ਆਪ ਨੂੰ ਵਿਲਨ ਦੇ ਤੌਰ ਤੇ ਪੇਸ਼ ਕਰ ਲਈਏ ਤਾਂ ਏਜੰਸੀਆਂ ਤਾਂ ਇਹੀ ਚਾਹੁੰਦੀਆਂ। ਜਿਹੜੇ ਏਜੰਡੇ ਤੇ ਉਹ ਅੱਜ ਤੋਂ ਪਹਿਲਾਂ ਵਿਚਰੇ ਨੇ, ਵਾਰਿਸ ਪੰਜਾਬ ਨਾਂ ਦੇ ਹੇਠਾਂ ਇੱਕ ਸੰਸਥਾ ਬਣਾ ਕੇ, ਜਥੇਬੰਦੀ ਬਣਾ ਕੇ, ਉਸ ਏਜੰਡੇ ਤੇ ਕੀ ਕਾਇਮ ਰਹਿੰਦੇ ਨੇ ਕਿ ਉਹ ਏਜੰਡਾ ਬਦਲਦੇ ਨੇ? ਕੀ ਇਹ ਖਾਲਿਸਤਾਨ ਦਾ ਏਜੰਡਾ ਅਗਾਂਹ ਲੈ ਕੇ ਜਾ ਸਕਣਗੇ? ਕੀ ਸਿੱਖ ਸੈਪਰੇਟ ਸਟੇਟ ਦਾ ਏਜੰਡਾ ਲੈ ਕੇ ਜਾ ਸਕਣਗੇ? ਕੀ ਬੰਦੀ ਸਿੰਘਾਂ ਦਾ ਇਸ਼ੂ ਚੱਕ ਲੈਣਗੇ? ਅੱਤਵਾਦ ਮੈਂ ਬਹੁਤ ਨੇੜਿਓਂ ਵੇਖਿਆ, ਜਿਹੜਾ ਮੈਨੂੰ ਖਦਸ਼ਾ ਕਿਤੇ ਪੰਜਾਬ ਦੇ ਵਿੱਚ ਮੁੜ ਅੱਤਵਾਦ ਦਾ ਮੁੱਢ ਨਾ ਬੰਨ੍ਹ ਦੇਣ, ਆਪਣੀ ਦਸਤਾਰ ਪੰਜਾਬ ਤੋਂ ਬਾਹਰ ਖਤਰੇ 'ਚ ਨਾ ਆ ਜੇ। ਤੁਸੀਂ ਐਕਸ਼ਨ ਦਾ ਰਿਐਕਸ਼ਨ ਵੀ ਦੇਖਣਾ ਚਾਹੀਦਾ ਵੀ ਇਹੋ ਜਿਹੀ ਖੇਡ ਨਾ ਖੇਡਿਓ, ਕਿਤੇ ਖੇਡਦੇ ਖੇਡਦੇ ਖੇਡ ਨਾ ਖਿੰਡਰ ਜੇ। ਮੈਂ ਤਾਂ ਇਸ਼ਾਰੇ 'ਚ ਬਹੁਤ ਵੱਡੀ ਗੱਲ ਕਹਿਤੀ। ਏਜੰਸੀਆਂ ਤੋਂ ਬਗੈਰ ਅੱਤਵਾਦ ਨਹੀਂ ਚੱਲਿਆ। ਜੇ ਕੋਈ ਕਹਿੰਦਾ ਵੀ ਏਜੰਸੀਆਂ ਤੋਂ ਬਗੈਰ ਅੱਤਵਾਦ ਚੱਲਿਆ ਤਾਂ ਉਹ ਝੂਠ ਕਹਿੰਦਾ। ਕੁਝ ਤਾਕਤਾਂ ਸਿਰ ਚੁੱਕੀ ਬੈਠੀਆਂ ਵੀ ਹਿੰਦੂ ਸਿੱਖ ਦਾ ਪਾੜਾ ਪਾਈਏ, ਉਹ ਕਿਤੇ ਲਹਿਰ ਚਲਾਉਂਦੇ ਚਲਾਉਂਦੇ ਉਹ ਪਾੜੇ ਵੱਲ ਨਾ ਤੁਰ ਪਈਓ ਤੇ ਉਹ ਨੁਕਸਾਨ ਹੀ ਬਹੁਤ ਵੱਡਾ ਹੋ ਜਾਣਾ। ਬਥੇਰਾ ਕੁਝ ਏਜੰਸੀਆਂ ਹੀ ਕਰਵਾਉਂਦੀਆਂ, ਸਿਆਸਤ ਹੀ ਕਰਵਾਉਂਦੀ ਆ। ਉਹਨੂੰ ਇਸ ਗੱਲ ਤੇ ਐਪਰੀਸ਼ੀਏਟ ਕਰਨਾ ਪਊ, ਕਦੇ ਹਿੰਦੂ ਕਮਿਊਨਿਟੀ ਦੇ ਵਿਰੁੱਧ ਨਹੀਂ ਬੋਲਿਆ ਉਹ। ਅੰਮ੍ਰਿਤ ਸੰਚਾਰ ਵਾਲੀ ਬਹੁਤ ਵਧੀਆ ਲਹਿਰ ਚਲਾਈ ਅੰਮ੍ਰਿਤਪਾਲ ਜੀ ਨੇ, ਹੋਣਾ ਚਾਹੀਦਾ। ਜੇ ਅੰਮ੍ਰਿਤਪਾਲ ਹੁਣੇ ਇਹ ਕੰਮ ਕਰਦੇ ਸੀ, ਐਸੇ ਕਰਕੇ ਪੰਜਾਬ ਦਾ ਹਿੰਦੂ ਨਹੀਂ ਡਰਿਆ ਵੀ ਉਹ ਵੀ ਇਲੈਕਸ਼ਨ ਲੜ ਰਿਹਾ। ਉਹਦੇ ਜਿੱਤਣ ਪਿੱਛੋਂ ਪ੍ਰਾਪਰਟੀ ਦੇ ਭਾਅ ਨਹੀਂ ਡਿੱਗੇ ਅੱਜ ਤਾਈਂ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ ਜਾਂਦਾ ਆ ਤਾਂ ਹਰ ਸਿੱਖ ਸੰਗਤ ਦੇ ਮਨਾਂ ਦੇ ਵਿੱਚ ਇੱਕੋ ਚੀਜ਼ ਸੀ ਕਿ ਭਾਈ ਸਾਹਿਬ ਹੁਣ ਬਾਹਰ ਆਉਣਗੇ। ਪਰ NSA ਇੱਕ ਸਾਲ ਦੇ ਵਿੱਚ ਹੋਰ NSA ਦੇ ਵਿੱਚ ਵਾਧਾ ਕੀਤਾ ਜਾਂਦਾ ਆ ਤੇ ਉਸ ਤੋਂ ਬਾਅਦ ਇਹ ਵੀ ਦੁਚਿੱਤੀ ਬਣੀ ਹੋਈ ਸੀ ਕਿ MP ਦੀ ਸਹੁੰ ਚੁੱਕਣ ਦੇ ਲਈ ਮਨਜ਼ੂਰੀ ਮਿਲੇਗੀ ਜਾਂ ਨਹੀਂ, ਤੇ ਇਹ ਵੀ ਸੋਚਿਆ ਜਾ ਰਿਹਾ ਸੀ ਕਿ ਕਿਤੇ ਭਾਈ ਚੋਣ ਜਿਹੜੀ ਆ ਉਹੀ ਨਾ ਦੁਬਾਰੇ ਹੋ ਜਾਵੇ। ਪਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਨਜ਼ੂਰੀ ਮਿਲੀ ਆ, 5 ਤੱਕ ਤਾਰੀਖ ਨੂੰ ਭਾਈ ਸਾਹਿਬ ਜਿਹੜੇ ਆ ਉਹ ਸਹੁੰ ਚੁੱਕ ਰਹੇ ਨੇ ਮੈਂਬਰ ਆਫ ਪਾਰਲੀਮੈਂਟ ਦੇ ਵਜੋਂ। ਉਸ ਤੋਂ ਬਾਅਦ ਕਿਸ ਤਰ੍ਹਾਂ ਦੇ ਮੌਕੇ ਭਾਈ ਅੰਮ੍ਰਿਤਪਾਲ ਸਿੰਘ ਕੋਲੇ ਹੋਣਗੇ, ਕਿਸ ਤਰ੍ਹਾਂ ਦੇ ਨਾਲ ਸਿੱਖੀ ਦੀ ਗੱਲ ਕਰਨ ਦਾ ਉਹਨਾਂ ਕੋਲ ਮੌਕਾ ਜਿਹੜਾ ਹੋਵੇਗਾ, ਇਸ ਬਾਬਤ ਗੱਲਬਾਤ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਚੰਦਰ ਪ੍ਰਕਾਸ਼ ਹੋਰੀ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ, ਉਸ ਤੋਂ ਬਾਅਦ ਅਗਲੀ ਗੱਲ ਵੱਲ ਵਧਾਂਗੇ। ਸਰ, ਸਭ ਤੋਂ ਪਹਿਲਾਂ ਸਵਾਗਤ RMB television ਤੇ।
ਬਹੁਤ ਮਿਹਰਬਾਨੀ ਜੀ ਜਸ ਜੀ ਤੇ ਤੁਹਾਡੇ ਟੈਲੀਵਿਜ਼ਨ ਦਾ, ਤੁਹਾਡੇ ਸਰੋਤਿਆਂ ਨੂੰ ਨਮਸਕਾਰ।
ਠੀਕ ਠਾਕ ਹੋ ਜੀ?
ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ।
ਠੀਕ ਠਾਕ ਹੋ?
ਬਹੁਤ ਵਧੀਆ ਜੀ।
ਸਭ ਤੋਂ ਪਹਿਲਾਂ ਤਾਂ ਕਿਵੇਂ ਦੇਖਦੇ ਹੋ ਕਿ ਕਿਉਂਕਿ ਹਜੇ ਤੱਕ ਇਹ ਵੀ ਦੁਚਿੱਤੀ ਸੀ ਇਸ ਤੋਂ ਪਹਿਲਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਵੀ ਚੁਕਾਈ ਜਾਵੇਗੀ ਜਾਂ ਨਹੀਂ, ਹੁਣ 5 ਤਾਰੀਖ ਜਿਹੜੀ ਹੈਗੀ ਤੈਅ ਕੀਤੀ ਹੈ ਕਿ ਭਈ 5 ਤਾਰੀਖ ਨੂੰ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਈ ਜਾਵੇਗੀ।
ਦੇਖੋ ਜੀ, ਜਿੱਥੋਂ ਤਾਈਂ ਤਾਂ ਸਹੁੰ ਦਾ ਸਵਾਲ ਆ, ਸਹੁੰ ਤਾਂ ਚੁਕਾਉਣੀ ਹੀ ਪੈਣੀ ਸੀ ਇਹਨਾਂ ਨੂੰ, ਕਿਉਂਕਿ ਲੋਕਾਂ ਨੇ ਜਿਤਾਇਆ, ਲੋਕਾਂ ਦਾ ਫਤਵਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਿਲਿਆ ਤੇ ਦੁਨੀਆ ਦੀ ਜਾਂ ਭਾਰਤ ਦੀ ਕੋਈ ਵੀ ਤਾਕਤ ਇਸ ਚੀਜ਼ ਨੂੰ ਰੱਦ ਨਹੀਂ ਕਰ ਸਕਦੀ, ਕਿਉਂਕਿ ਸੰਵਿਧਾਨ ਆਪਣਾ ਜਿਹੜਾ ਸਭ ਤੋਂ ਉੱਚਾ, ਸੰਵਿਧਾਨ ਦੇ ਮੁਤਾਬਿਕ ਹੀ ਦੇਸ਼ ਚੱਲਦਾ।
ਜੀ, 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 ਹੂੰ ਜੀ, ਜੀ,
ਜਦੋਂ ਸੰਵਿਧਾਨ ਦੇ ਮੁਤਾਬਿਕ ਉਹ ਜਿੱਤ ਗਏ ਤੇ ਉਹਨਾਂ ਨੂੰ ਸਹੁੰ ਚੁਕਾਉਣ ਤੋਂ ਕੋਈ ਨਹੀਂ ਰੋਕ ਸਕਦਾ।
ਜੀ, ਜੀ,
ਇਸ ਕਰਕੇ ਇਹ ਬਹੁਤ ਵਧੀਆ ਕਦਮ ਆ, ਜਿੱਥੋਂ ਵੀ ਉਹਨਾਂ ਨੂੰ ਮਨਜ਼ੂਰੀਆਂ ਮਿਲੀਆਂ, ਸਹੁੰ ਚੁੱਕਣ ਦਾ ਜਿਹੜਾ ਕਦਮ ਆ ਹੋਣਾ ਚਾਹੀਦਾ ਸੀ, ਕਿਉਂਕਿ ਲੋਕਾਂ ਦੇ ਫਤਵੇ ਦੀ ਇੱਜ਼ਤ ਆ।
ਹੂੰ ਹੂੰ
ਦੂਜਾ ਤੁਸੀਂ ਸਵਾਲ ਕੀਤਾ ਸੀਗਾ ਵੀ ਤੁਸੀਂ ਕਿਵੇਂ ਦੇਖਦੇ ਹੋ ਇਹਦੇ ਵਿੱਚ ਹੁਣ ਆਮ ਜਨਤਾ ਨੇ ਨਹੀਂ ਵੇਖਣਾ।
ਜੀ, ਹੂੰ
ਦੇਖੋ, ਸਿੱਖ ਸੰਗਤ ਦੀ ਇਹ ਮੰਗ ਸੀ, ਸਿੱਖ ਸੰਗਤ 'ਚ ਕਿਸੇ ਰੋਸ਼ ਵੀ ਸੀ ਕਿਤੇ ਦੁਬਾਰਾ ਤੋਂ ਇਲੈਕਸ਼ਨ ਨਾ ਕਰਾ ਦੇਣ, ਕਿਤੇ ਇਹ ਸਹੁੰ ਚੁੱਕਣ ਦੀ ਜਿਹੜੀ ਰਸਮ ਆ ਖਤਮ ਨਾ ਕਰ ਦਿੱਤੀ ਜਾਵੇ।
ਜੀ, ਬਿਲਕੁਲ।
ਉਹ ਰੋਸ਼ ਖਤਮ ਹੋ ਗਿਆ, ਹੁਣ 5 ਜੁਲਾਈ ਨੂੰ ਉਹ ਸਹੁੰ ਚੁੱਕਣਗੇ।
ਜੀ,
ਹੁਣ ਜਿਹੜੀ ਗੇਂਦ ਆ ਉਹ ਭਾਈ ਅਮਰਿਤ ਸਿੰਘ ਦੇ ਪਾਲੇ ਦੇ ਵਿੱਚ ਆ ਗਈ।
ਬਿਲਕੁਲ।
ਹੁਣ ਉਹ ਕਿਵੇਂ ਲੋਕਾਂ ਨੂੰ ਇਹ ਦੱਸਣਗੇ ਵੀ ਮੈਂ ਤਾਂ ਇੰਡੀਆ ਦੇ ਸਟੇਟ ਨੂੰ ਸਟੇਟ ਹੀ ਨਹੀਂ ਮੰਨਦਾ ਸੀ, ਮੈਂ ਇੰਡੀਆ ਦੇ ਸੰਵਿਧਾਨ ਨੂੰ ਸੰਵਿਧਾਨ ਨਹੀਂ ਮੰਨਦਾ ਸੀ, ਤੇ ਉਹ ਸੰਵਿਧਾਨ ਦੇ ਹੇਠਾਂ ਉਹ ਸਹੁੰ ਕਿਵੇਂ ਚੁੱਕਣਗੇ?
ਹੂੰ ਹੂੰ ਹੂੰ
ਇਹ ਉਹਨਾਂ ਨੂੰ ਦੱਸਣਾ ਪੈਣਾ।
ਜੀ।
ਇੱਕ ਗੱਲ। ਦੂਜੀ ਉਹਨਾਂ ਦੀ ਜਵਾਬਦੇਹੀ ਜਿੱਥੇ ਬਣਦੀ ਉਹ ਹੈਗਾ ਜਿਹੜੇ ਯੂਥ ਉਹਨਾਂ ਨਾਲ ਲੱਗੇ ਨੇ, ਜਿਹੜੇ ਬੰਦੇ ਉਹਨਾਂ ਦੇ ਪਰਸਨੈਲਿਟੀ ਤੋਂ, ਉਹਨਾਂ ਦੇ ਪ੍ਰੋਗਰਾਮ ਤੋਂ, ਕਾਰਿਆਕ੍ਰਮ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨਾਲ ਜੁੜੇ ਨੇ, ਉਹਨਾਂ ਨੂੰ ਕੀ ਜਵਾਬ ਦੇਣਗੇ?
ਜੀ, ਜੀ, ਹੂੰ
ਕੀ ਭਾਰਤ ਦਾ ਸੰਵਿਧਾਨ ਮੰਨਣਾ ਕਿ ਭਾਰਤ ਦਾ ਸੰਵਿਧਾਨ ਰੱਦ ਕਰਕੇ ਆਪ ਦਾ ਨਵਾਂ ਸੰਵਿਧਾਨ ਕੋਈ ਬਣਾਉਣਾ?
ਹੂੰ ਹੂੰ
ਉਹ ਉਹਨਾਂ ਨੂੰ ਅੰਮ੍ਰਿਤਪਾਲ ਨੂੰ ਦੱਸਣਾ ਪੈਣਾ।
ਹੂੰ
ਨਹੀਂ ਨਾ ਕਿਤੇ ਨਾ ਕਿਤੇ ਇਹ ਸੁਨੇਹਾ ਜਾਊਗਾ ਵੀ ਇਹ ਆਪ ਤਾਂ ਅਹੁਦਿਆਂ ਦਾ ਆਨੰਦ ਮਾਣਨ ਲੱਗ ਗਏ ਤੇ ਸਾਨੂੰ ਉਹ ਮਝਧਾਰ 'ਚ ਛੱਡ ਗਏ, ਜਿਹਨੂੰ ਕਹਿੰਦੇ ਨਾ ਵੀ ਸਾਨੂੰ ਲਟਕਦੇ ਛੱਡ ਗਏ।
ਹੂੰ ਹੂੰ
ਇਸ ਕਰਕੇ ਅੰਮ੍ਰਿਤਪਾਲ ਦੀ ਹੁਣ ਜ਼ਿੰਮੇਵਾਰੀ ਹੋਰ ਵਧਣ ਜਾ ਰਹੀ ਆ।
ਹੂੰ ਹੂੰ ਹੂੰ
ਉਹਨੂੰ ਦੱਸਣਾ ਹੀ ਪੈਣਾ ਕਿ ਇੰਡੀਆ ਸਟੇਟ ਨੂੰ ਮੰਨਣਾ ਕਿ ਜੇ ਇੰਡੀਆ ਸਟੇਟ ਨੂੰ ਨਹੀਂ ਮੰਨਣਾ ਤਾਂ ਫਿਰ ਉਹਨਾਂ ਨੂੰ ਜਵਾਬ ਦੇਣਾ ਪੈਣਾ ਵੀ ਸਹੁੰ ਕਿਉਂ ਚੁੱਕ ਰਹੇ ਨੇ ਉਹ ਉਸ ਕਨਸਟੀਟਿਊਸ਼ਨ ਦੇ, ਉਸ ਸੰਵਿਧਾਨ ਦੇ ਹੇਠਾਂ।
ਹੂੰ ਹੂੰ ਇੱਕ ਚੀਜ਼ ਹੋਰ ਵੀ ਆ, ਜਿਵੇਂ ਤੁਸੀਂ ਸੰਵਿਧਾਨ ਦੀ ਗੱਲ ਕਰੀ ਹੈ, ਇੱਕ ਉਹਨਾਂ ਦਾ ਹੋਰ ਵੀ ਜਿਹੜਾ ਹੈਗਾ ਵਾਇਰਲ ਹੋਇਆ ਸੀ, ਉਹ ਕਮੈਂਟ ਕਰਦੇ ਨਜ਼ਰ ਆਏ ਸੀ, ਉਹ ਕਹਿੰਦੇ ਸੀ ਕਿ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਪਰ ਜਿੱਥੇ ਵੀ ਸੰਵਿਧਾਨ ਅਸੀਂ ਇਸ ਦੇਸ਼ ਦੇ ਵਿੱਚ, ਮੁਲਕ ਦੇ ਵਿੱਚ ਰਹਿੰਦੇ ਹਾਂ, ਜਿੱਥੇ ਸੰਵਿਧਾਨ ਵਰਤਿਆ ਜਾਵੇ ਉੱਥੇ ਨੂੰ ਵਰਤ ਲੈਣਾ ਚਾਹੀਦਾ।
ਦੇਖੋ, ਮੇਰੀ ਬੇਨਤੀ ਸੁਣੋ, ਕਦੇ ਵੀ ਲੜਾਈ ਦੋ ਕਿਸ਼ਤੀਆਂ ਦੇ ਸਵਾਰ ਤੁਸੀਂ ਮੰਜ਼ਿਲ 'ਤੇ ਨਹੀਂ ਪਹੁੰਚ ਸਕਦੇ, ਦੋ ਕਿਸ਼ਤੀਆਂ ਦੇ ਸਵਾਰ ਹੋ ਕੇ ਲੜਾਈ ਨਹੀਂ ਲੜੀ ਜਾਂਦੀ।
ਹੂੰ
ਤੁਸੀਂ ਸਾਨੂੰ ਇੱਕ ਟੀਚਾ ਰੱਖਣਾ ਪਊਗਾ।
ਹੂੰ
ਜਦੋਂ ਤੁਸੀਂ ਭਾਰਤ ਦੇ ਸੰਵਿਧਾਨ ਦੇ ਵਿੱਚ ਵਿਸ਼ਵਾਸ ਹੀ ਪ੍ਰਗਟ ਕਰਤਾ, ਅਗਲੇ ਦਿਨ ਤੁਸੀਂ ਕੀ ਕਹੋਗੇ ਅਸੀਂ ਨਹੀਂ ਮੰਨਦੇ?
ਜੀ,
ਜਿਉਂ ਜਾ ਚਿੜੀਏ ਮਰ ਜਾ ਚਿੜੀਏ ਨਹੀਂ ਹੋ ਸਕਦਾ।
ਹੂੰ
ਪਹਿਲਾਂ ਤੁਹਾਨੂੰ ਆਪਦੀ ਲਾਈਨ ਕਲੀਅਰ ਕਰਨੀ ਪਊਗੀ। ਤੁਸੀਂ ਜਿੱਦਣ ਨੋਮੀਨੇਸ਼ਨ ਫਾਈਲ ਕੀਤੀ ਆ, ਉੱਥੇ ਲਿਖਤੀ ਤੌਰ ਤੇ ਵੀ ਵਿਸ਼ਵਾਸ ਜਤਾਉਣਾ ਪੈਂਦਾ ਸਾਨੂੰ, ਤੁਸੀਂ ਉਹ ਜਤਾਇਆ, ਹੁਣ ਤੁਸੀਂ ਸਹੁੰ ਚੁੱਕਣ ਜਾ ਰਹੇ ਹੋ। ਉਸ ਤੋਂ ਬਾਅਦ ਤੁਸੀਂ ਫੇਰ ਕਹੋ ਜੀ ਨਹੀਂ ਅਸੀਂ ਨਹੀਂ ਮੰਨਦੇ, ਤਾਂ ਇਹ ਬੜੀ ਹਾਸੋਹੀਣੀ ਗੱਲ ਹੋਊਗੀ, ਇਹ ਲੋਕਾਂ ਦੇ ਮਨਾਂ ਨੂੰ ਹੋਰ ਨਿਰਾਸ਼ ਕਰੂਗੀ। ਸਿੱਖ ਸੰਗਤ 'ਚ ਇਸ ਗੱਲ ਦਾ ਵੀ ਬੜਾ ਰੋਸ਼ ਹੋਊਗਾ ਵੀ ਤੁਸੀਂ ਇੱਕ ਲਾਈਨ ਖਿੱਚ ਕੇ ਚੱਲੋ, ਇੱਕ ਲਾਈਨ ਤੇ ਤੁਸੀਂ ਕਿਸੇ ਏਜੰਡੇ ਤੇ ਲੜਨਾ, ਪਰ ਸੰਵਿਧਾਨ ਦੇ ਵਿੱਚ ਰਹਿ ਕੇ ਲੜਨਾ ਪਊਗਾ ਹੁਣ ਤੁਹਾਨੂੰ, ਕਿਉਂਕਿ ਤੁਸੀਂ ਸੰਵਿਧਾਨ ਦੀ ਸਹੁੰ ਚੁੱਕਣ ਜਾ ਰਹੇ ਹੋ।
ਜੀ। ਹੂੰ ਹੂੰ ਅੱਛਾ, ਇੱਕ ਚੀਜ਼ ਹੋਰ ਦੱਸ ਦਿਓ, ਜਿਵੇਂ ਉਹਨਾਂ ਮੈਂਬਰ ਆਫ, ਕਿਉਂਕਿ ਇਸ ਤੋਂ ਪਹਿਲਾਂ ਚੋਣਾਂ ਜਿੱਤੀਆਂ ਸੀ, ਹੁਣ ਮੈਂਬਰ ਆਫ ਪਾਰਲੀਮੈਂਟ ਦੇ ਵਜੋਂ ਸਹੁੰ ਜਿਹੜੀ ਆ ਉਹ ਚੁੱਕ ਲੈਣਗੇ, ਮੈਂਬਰ ਆਫ ਪਾਰਲੀਮੈਂਟ ਬਣ ਜਾਣਗੇ, ਤਾਂ ਕੀ ਉਸ ਤੋਂ ਬਾਅਦ ਉਹ ਚੈਲੰਜ ਕਰ ਸਕਦੇ ਆ ਕਿ ਭਾਈ NSA ਨੂੰ ਚੈਲੰਜ ਕੀਤਾ ਜਾ ਸਕਦਾ, ਜਾਂ ਫਿਰ ਜਿਹੜੀ ਇੱਕ ਸਾਲ ਦੇ ਲਈ ਵਾਧਾ ਕੀਤਾ ਗਿਆ ਹੁਣ ਓਨਾ ਸਮਾਂ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੀ ਰਹਿਣਾ ਪਵੇਗਾ?
ਜੀ। ਦੇਖੋ ਜੀ, ਅਦਾਲਤਾਂ ਦਾ ਪਿੱਛੇ ਜੇ ਟ੍ਰੈਂਡ ਬਣ ਗਿਆ ਵੀ ਰਾਤ ਨੂੰ ਵੀ ਅਦਾਲਤਾਂ ਖੁੱਲ੍ਹੀਆਂ।
ਜੀ।
ਇੱਕ ਪਿੱਛੇ ਜੋ ਫਾਂਸੀ ਦੀ ਸਜ਼ਾ ਹੋਈ ਸੀ, ਰਾਤ ਨੂੰ ਸੁਣਵਾਈ ਹੋਈ ਸੀ ਉਹਦੇ ਅਗੇਂਸਟ, ਕੋਈ ਕਿਸੇ ਮਾਈਨੋਰਿਟੀ ਧਰਮ ਦੇ ਬੰਦਾ ਅੱਤਵਾਦੀ ਸੀ, ਉਹਨੂੰ ਫਾਂਸੀ ਦੀ ਸਜ਼ਾ ਹੋਈ ਸੀ।
ਜੀ
ਦੇਖੋ, ਚੈਲੰਜ ਤਾਂ ਇਹ ਹੋ ਸਕਦਾ, ਅਦਾਲਤਾਂ ਕੋਲੇ ਇਨ ਹੈ, ਉਹਨਾਂ ਕੋਲੇ ਬੜੀਆਂ ਵੱਡੀਆਂ ਪਾਵਰਸ ਨੇ, ਜਿਵੇਂ ਹਾਈ ਕੋਰਟ ਕੋਲੇ ਸੈਕਸ਼ਨ 482 ਦੇ ਹੇਠਾਂ ਬਹੁਤ ਵੱਡੀਆਂ ਪਾਵਰਸ ਨੇ, ਸੁਪਰੀਮ ਕੋਰਟ ਕੋਲੇ ਪਲੈਨਰੀ ਪਾਵਰਸ ਸੀ, ਸੁਪਰੀਮ ਕੋਰਟ ਕੁਛ ਵੀ ਕਰ ਸਕਦੀ ਆ।
ਜੀ।
ਚੈਲੰਜ ਤਾਂ ਕਰ ਸਕਦੇ ਨੇ ਤੇ ਚੈਲੰਜ ਕਰਨਾ ਵੀ ਚਾਹੀਦਾ ਉਹਨਾਂ ਨੂੰ, ਠੀਕ ਹੈ।
ਹੂੰ
NSA challenge ਕਰਨਾ ਚਾਹੀਦਾ ਵੀ ਉਹਨਾਂ ਦੀ ਕਸਟਡੀ ਕਿਉਂ ਵਧਾਈ ਗਈ, ਕੀ ਕਾਰਨ ਆ, ਕੀ ਨਹੀਂ।
ਹੂੰ
ਉਸ ਦੇ ਨਾਲ ਨਾਲ ਉਹਨਾਂ ਨੂੰ ਇਹ ਸੁਨੇਹਾ ਵੀ ਲੋਕਾਂ ਨੂੰ ਦੇਣਾ ਚਾਹੀਦਾ ਵੀ ਮੇਰੀ ਲਾਈਨ ਆਫ ਐਕਸ਼ਨ ਕੀ ਆ, ਠੀਕ ਹੈ, ਕਿਉਂਕਿ ਲੋਕਾਂ ਨੇ ਬਹੁਤ ਵੱਡਾ ਫਤਵਾ ਦਿੱਤਾ ਉਹਨਾਂ ਨੂੰ।
ਜੀ। ਹੂੰ
ਲੋਕਾਂ ਨੇ ਇਸ ਕਰਕੇ ਫਤਵਾ ਦਿੱਤਾ ਵੀ ਜਿਹੜੇ ਏਜੰਡੇ ਤੇ ਉਹ ਅੱਧੂ ਪਹਿਲਾਂ ਵਿਚਰੇ ਨੇ, ਵਾਰਿਸ ਪੰਜਾਬ ਨਾਂ ਦੇ ਹੇਠਾਂ ਇੱਕ ਸੰਸਥਾ ਬਣਾ ਕੇ, ਜਥੇਬੰਦੀ ਬਣਾ ਕੇ, ਉਸ ਏਜੰਡੇ ਤੇ ਕੀ ਕਾਇਮ ਰਹਿੰਦੇ ਨੇ ਕਿ ਉਹ ਏਜੰਡਾ ਬਦਲਦੇ ਨੇ।
ਜਥੇਬੰਦੀ ਜੀ। ਹੂੰ ਹੂੰ
ਜੇ ਕਿਤੇ ਏਜੰਡਾ ਬਦਲ ਲੈਣਗੇ, ਕਦੇ ਕਾਇਮ ਹੋ ਜਾਣਗੇ, ਕਦੇ ਬਦਲ ਲੈਣਗੇ, ਕਦੇ ਕਾਇਮ ਹੋ ਜਾਣਗੇ, ਤਾਂ ਲੋਕਾਂ ਦਾ ਮਨ ਟੁੱਟੂਗਾ।
ਹੂੰ
ਉਹਨਾਂ ਨੂੰ ਇੱਕ ਗੱਲ ਤੇ ਸਥਿਰ ਰਹਿਣਾ ਪੈਣਾ।
ਹੂੰ
ਜੇ ਨਾ ਸਥਿਰ ਰਹੇ ਤਾਂ ਭਾਈ ਅੰਮ੍ਰਿਤਪਾਲ ਉਹ ਆਪਦੇ ਲੋਕਾਂ ਦੇ ਵਿੱਚ ਉਹ ਥਾਂ ਬਰਕਰਾਰ ਰੱਖਣ ਦੇ ਵਿੱਚ ਨਾਕਾਮਯਾਬ ਹੋ ਜਾਣਗੇ।
ਹੂੰ ਹੂੰ ਤੁਹਾਡਾ ਲੰਬਾ ਤਜਰਬਾ ਹੈ, ਇਸ ਤੋਂ ਪਹਿਲਾਂ ਵੀ ਜੇਲ੍ਹਾਂ ਦੇ ਵਿੱਚ ਬੈਠੇ ਜਿਹੜੇ ਹੈਗੇ ਆ ਮੈਂਬਰ ਆਫ ਪਾਰਲੀਮੈਂਟ ਜਿੱਤੇ ਰਹੇ ਨੇ, ਮੈਂਬਰ ਆਫ ਪਾਰਲੀਮੈਂਟ ਬਣਦੇ ਰਹੇ ਨੇ। ਉਹ ਲੰਬੇ ਤਜਰਬਾ ਕੀ ਕਹਿੰਦਾ ਹੈ ਕਿ ਸਿੱਖ ਸੰਗਤ ਦੀ ਜਿਸ ਤਰ੍ਹਾਂ ਦੇ ਨਾਲ ਗੱਲ ਉਹ ਬਾਹਰੀ ਰੂਪ ਦੇ ਵਿੱਚ ਕਰਦੇ ਰਹੇ ਨੇ, ਵੱਖੋ ਵੱਖ ਸਮਾਗਮਾਂ ਦੇ ਵਿੱਚ ਜਿਹੜੇ ਕਰਦੇ ਰਹੇ ਨੇ, ਮੈਂਬਰ ਆਫ ਪਾਰਲੀਮੈਂਟ ਬਣ ਕੇ ਪਾਰਲੀਮੈਂਟ ਦੇ ਵਿੱਚ ਵੀ ਉਸ ਤਰ੍ਹਾਂ ਦੀ ਆਵਾਜ਼ ਚੁੱਕ ਸਕਣਗੇ? ਓਨਾ ਸਮਾਂ ਉਹਨਾਂ ਨੂੰ ਮਿਲ ਸਕਦਾ ਕਿ ਓਨੇ ਸਮੇਂ ਦੇ ਵਿੱਚ ਲੋਕਾਂ ਦੀ, ਆਪਣੀ ਸਿੱਖ ਸੰਗਤ ਦੀ ਆਵਾਜ਼ ਚੁੱਕੀ ਜਾਵੇ?
ਦੇਖੋ ਜੀ, ਮੇਰੀ ਗੱਲ ਸੁਣੋ, ਇੱਕ ਵਕਤ ਇਹ ਆਇਆ ਸੀ ਵੀ ਸ਼੍ਰੋਮਣੀ ਅਕਾਲੀ ਦਲ ਇੱਕ ਜਿਹੜੇ ਸਿਮਰਨਜੀਤ ਸਿੰਘ ਮਾਨ ਬਾਰੇ ਕਮਾਂਡ ਕਰ ਰਹੇ ਸੀ, ਉਹਨਾਂ ਨੂੰ ਪੰਜਾਬ ਦੀਆਂ 13 ਦੀਆਂ 13 ਸੀਟਾਂ ਜਿੱਤ ਲਈਆਂ ਸੀ ਉਹਨਾਂ ਨੇ, ਇੱਕ ਵਕਤ ਆਇਆ ਸੀ।
ਜੀ। ਬਿਲਕੁਲ ਬਿਲਕੁਲ।
ਪਰ ਪੰਜਾਬ ਦੇ ਇਸ਼ੂ ਰਿਜ਼ੋਲਵ ਕਰਨ ਦੇ ਵਿੱਚ ਉਹਨਾਂ ਦੀ ਕੋਈ ਭੂਮਿਕਾ ਨਹੀਂ ਰਹੀ, ਉਹ ਇਸ਼ੂ ਉਵੇਂ ਲਟਕਦੇ ਰਹੇ ਤੇ ਥੋੜ੍ਹੇ ਸਮੇਂ ਪਿੱਛੋਂ ਇਹ ਬਾਹਰ ਆ ਗਏ, ਫਿਰ ਦੁਬਾਰਾ ਤੋਂ ਮੁੜ ਇਲੈਕਸ਼ਨ ਹੋਏ।
ਹੂੰ ਹੂੰ
ਇਸ ਤਰ੍ਹਾਂ ਤੁਹਾਡਾ ਵੀ ਤਜਰਬਾ ਬਹੁਤ ਜ਼ਿਆਦਾ, ਮੈਨੂੰ ਨਹੀਂ ਕੋਈ ਨਜ਼ਰ ਆਇਆ ਵੀ ਜਿਹਨੇ ਆਪਦੇ ਪਰਿਵਾਰ ਦਾ ਨੁਕਸਾਨ ਕਰਾਇਆ ਹੋਵੇ ਤੇ ਅੱਜ ਸੱਤਾ ਦਾ ਆਨੰਦ ਮਾਣਦਾ ਹੋਵੇ।
ਹੂੰ
ਸੱਤਾ ਦਾ ਆਨੰਦ ਤਾਂ ਲੀਡਰ ਹੀ ਮਾਣਦੇ ਨੇ।
ਹੂੰ
ਪੰਜਾਬ ਦੇ ਵਿੱਚ ਜਿਹੜੇ ਖਾੜਕੂਵਾਦ ਦੇ ਵਿੱਚ ਜਿਹੜੇ ਬੰਦਿਆਂ ਨੇ ਆਪਦੀਆਂ ਜਾਨਾਂ ਗਵਾਈਆਂ ਲਹਿਰ ਦੇ ਵਿੱਚ, ਖਾੜਕੂ ਲਹਿਰ ਨੂੰ ਜੁਆਇਨ ਕਰਕੇ, ਉਹ ਤਾਂ ਵਿਚਾਰੇ ਰੋਟੀ ਤੋਂ ਮੁਹਤਾਜ ਹੋਏ ਬੈਠੇ ਨੇ।
ਹੂੰ ਹੂੰ
ਇਹ ਇਕੱਲੇ ਲੀਡਰਾਂ ਨੇ ਆਨੰਦ ਮਾਣਿਆ।
ਹੂੰ
ਇੱਥੇ ਇਹ ਸਵਾਲ ਵੀ ਖੜ੍ਹਾ ਹੁੰਦਾ ਅੱਜ, ਕੀ ਇਹ ਲੀਡਰ ਉਸ ਪਰਿਵਾਰਾਂ ਨਾਲ ਕੋਈ ਜਸਟਿਸ ਕਰ ਪਾਉਣਗੇ?
ਹੂੰ
ਕੀ ਇਹ ਲੀਡਰ ਜਿਹੜੇ ਇਸ ਏਜੰਡੇ 'ਤੇ ਜਿੱਤ ਕੇ ਹੁਣ ਪਾਰਲੀਮੈਂਟ 'ਚ ਗਏ ਨੇ ਜਾਂ ਜਾ ਰਹੇ ਨੇ, ਕੀ ਇਹ ਖਾਲਿਸਤਾਨ ਦਾ ਏਜੰਡਾ ਅਗਾਂਹ ਲੈ ਕੇ ਜਾ ਸਕਣਗੇ?
ਹੂੰ ਹੂੰ ਹੂੰ
ਕੀ ਸਿੱਖ ਸੈਪਰੇਟ ਸਟੇਟ ਦਾ ਏਜੰਡਾ ਲੈ ਕੇ ਜਾ ਸਕਣਗੇ?
ਹੂੰ
ਕੀ ਬੰਦੀ ਸਿੰਘਾਂ ਦਾ ਇਸ਼ੂ ਚੱਕ ਲੈਣਗੇ?
ਹੂੰ
ਇਹ ਤਾਂ ਇਹਨਾਂ 'ਤੇ ਨਿਰਭਰ ਕਰਦਾ। ਜੇ ਕਿਤੇ ਇਹੀ ਗੱਲ ਹੋਈ ਵੀ ਇਹਨਾਂ ਨੇ ਚਲੋ ਜੀ ਦੇਖਦੇ ਹਾਂ ਜੀ, ਕਿਤੇ ਮਾੜੀ ਜਿਹੀ ਡਿਮਾਂਡ ਰੱਖਤੀ, ਕੋਈ ਚਿੱਠੀ ਲਿਖਤੀ ਪ੍ਰਧਾਨ ਮੰਤਰੀ ਨੂੰ, ਉਹਦਾ ਕੋਈ ਫਾਇਦਾ ਨਹੀਂ ਹੋਣਾ। ਇਹਨਾਂ ਨੂੰ ਇੱਕ ਪ੍ਰੋਗਰਾਮ ਦੇ ਕੇ ਇੱਕ ਲੰਮੇ ਸਮੇਂ ਦੀ ਐਜੀਟੇਸ਼ਨ ਲਾਂਚ ਕਰਨੀ ਪੈਣੀ ਆ, ਤਾਂ ਕਿ ਜਿਹੜੇ ਸਿੱਖਾਂ ਦੇ ਲਟਕਦੇ ਮਸਲੇ ਨੇ ਉਹ ਹੱਲ ਹੋ ਜਾਣ।
ਹੂੰ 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 ਹੂੰ
ਹੁਣ ਇਹਨਾਂ ਤੋਂ ਉਮੀਦ ਆ। ਦੋ ਬੰਦੇ ਆਏ ਨੇ, ਇੱਕ ਫਰੀਦਕੋਟ ਤੋਂ ਸਰਬਜੀਤ ਸਿੰਘ ਹੋਣੇ ਤੇ ਇੱਕ ਭਾਈ Amrtpal Singh ਹੋਣੇ।
ਹੂੰ ਜੀ। ਹੂੰ
ਬਾਕੀ ਤਾਂ ਕੋਈ ਇਸ ਏਜੰਡੇ 'ਤੇ ਲੜੇ ਹੀ ਨਹੀਂ।
ਹੂੰ
ਹਰਸਿਮਰਤ ਕੌਰ ਬਾਦਲ ਇਸ ਏਜੰਡੇ 'ਤੇ ਲੜੀ, ਪਰ ਉਹਨੇ ਸਿੱਖਾਂ ਦਾ ਇਸ਼ੂ ਚੱਕ ਲਿਆ ਪਾਰਲੀਮੈਂਟ ਦੇ ਵਿੱਚ।
ਜੀ।
ਫੇਰ ਵੀ ਹੁਣ ਇਹਨਾਂ 'ਤੇ ਡਿਪੈਂਡ ਕਰਦਾ ਵੀ ਕੀ ਕਰਦੇ ਨੇ।
ਹੂੰ
ਕਿਤੇ ਇਹ ਨਾ ਕਰਦੇ ਵੀ ਜਿਉਂ ਜਾ ਚਿੜੀਏ ਮਰ ਜਾ ਚਿੜੀਏ, ਫਿਰ ਬੜੀ ਨਿਰਾਸ਼ਾ ਹੋਊਗੀ ਪੰਜਾਬ ਦੇ ਲੋਕਾਂ ਦੇ ਮਨਾਂ ਵਿੱਚ।
ਹੂੰ ਹੂੰ ਭਾਈ Amrtpal Singh ਦੀ ਜਦੋਂ ਗੱਲ ਚੱਲਦੀ ਆ ਤਾਂ ਅਕਸਰ ਇੱਕ ਚੀਜ਼ ਜਿਹੜੀ ਹੈਗੀ ਆ ਉਹ ਲੋਕ ਕਹਿੰਦੇ ਨੇ ਕਿ ਉਹ ਤਾਂ ਅੰਮ੍ਰਿਤ ਛਕਾਉਂਦਾ ਸੀ, ਉਹ ਤਾਂ ਭਾਈ ਲੋਕਾਂ ਦੇ ਨਸ਼ੇ ਛਡਵਾਉਂਦਾ ਸੀ, ਤਾਂ ਕਰਕੇ ਜਿਹੜਾ ਹੈਗਾ ਉਹਨੂੰ ਜੇਲ੍ਹਾਂ ਦੇ ਵਿੱਚ ਸੁੱਟ ਦਿੱਤਾ, ਕਿਉਂਕਿ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਲੋਕਾਂ ਦਾ ਨਸ਼ਾ ਛੁੱਟੇ, ਸਰਕਾਰਾਂ ਨਹੀਂ ਚਾਹੁੰਦੀਆਂ ਕਿ ਭਾਈ ਸਿੱਖ ਸੰਗਤ ਕੇ। ਇਸ 'ਤੇ ਕੀ ਟਿੱਪਣੀ ਆ ਕਿ ਹੁਣ ਤਾਂ ਭਾਈ ਉਹਨੂੰ ਇੱਕ ਸਰਕਾਰੀ ਅਹੁਦਾ ਮਿਲ ਗਿਆ, ਜੇ ਉਹ ਇਕੱਲਾ ਚਾਹੇ ਤਾਂ ਨਸ਼ਾ ਪੰਜਾਬ ਦੇ ਵਿੱਚੋਂ ਜਾਂ ਖਾਸ ਕਰ ਆਪਣੇ ਹਲਕੇ ਦੇ ਵਿੱਚੋਂ ਬੰਦ ਕਰ ਸਕਦਾ?
ਦੇਖੋ ਜੀ, ਜਿਹੜਾ ਨਸ਼ੇ ਵਾਲਾ ਸਿਸਟਮ ਆ ਜਾਂ ਜਿਹੜੀਆਂ ਵੀ ਸਮਾਜਿਕ ਬੁਰਾਈਆਂ ਨੇ, ਕੋਈ ਵੀ ਬੰਦਾ ਇਕੱਲਾ ਨਹੀਂ ਦੂਰ ਕਰ ਸਕਦਾ।
ਹੂੰ ਹੂੰ ਹੂੰ
ਨਸ਼ੇ ਪਿੱਛੇ ਲੋਕਾਂ ਨੂੰ ਉਹਦੇ ਨਾਲ ਜੁੜਨਾ ਚਾਹੀਦਾ, ਪਰ ਨਸ਼ੇ ਦੀ ਲਹਿਰ ਤੇ ਹੀ ਸੀਮਤ ਹੋਣ।
ਹੂੰ ਹੂੰ
ਨਸ਼ਾ ਛੁਡਾਉਣ ਦੀ ਲਹਿਰ ਦੇ ਆੜ ਦੇ ਵਿੱਚ ਕੋਈ ਇਹੋ ਜਿਹਾ ਕੰਮ ਹੋਵੇ, ਉਹ ਅੱਛੀ ਗੱਲ ਨਹੀਂ।
ਹੂੰ ਹੂੰ
ਅੰਮ੍ਰਿਤ ਸੰਚਾਰ ਵਾਲੀ ਬਹੁਤ ਵਧੀਆ ਲਹਿਰ ਚਲਾਈ ਅੰਮ੍ਰਿਤਪਾਲ ਜੀ ਨੇ, ਹੋਣਾ ਚਾਹੀਦਾ।
ਹੂੰ ਹੂੰ
ਸਾਬਤ ਸੂਰਤ ਸਿੱਖ ਸਜਣਗੇ ਜਦੋਂ, ਸਮਾਜ ਦੇ ਵਿੱਚ ਬਹੁਤ ਬਹੁਤ ਵੱਡਾ ਸੁਧਾਰ ਹੋਊਗਾ, ਬਹੁਤ ਸਮਾਜਿਕ ਕੁਰੀਤੀਆਂ ਖਤਮ ਹੋਣਗੀਆਂ।
ਜੀ ਜੀ। ਹੂੰ
ਠੀਕ ਹੈ। ਐਸੇ ਕਰਕੇ ਜੇ ਅੰਮ੍ਰਿਤਪਾਲ ਹੋਣੇ ਇਹ ਕੰਮ ਕਰਦੇ ਸੀ, ਐਸੇ ਕਰਕੇ ਪੰਜਾਬ ਦਾ ਹਿੰਦੂ ਨਹੀਂ ਡਰਿਆ ਵੀ ਉਹ ਵੀ ਇਲੈਕਸ਼ਨ ਲੜ ਰਿਹਾ।
ਬਿਲਕੁਲ।
ਉਹਦੇ ਜਿੱਤਣ ਪਿੱਛੋਂ ਪ੍ਰਾਪਰਟੀ ਦੇ ਭਾਅ ਨਹੀਂ ਡਿੱਗੇ ਅੱਜ ਤਾਈਂ।
ਬਿਲਕੁਲ।
ਜੇ ਲਹਿਰ ਚੱਲ ਪਈ, ਜਿਹੜੀ ਪ੍ਰਾਪਰਟੀ ਅੱਜ ਲੱਖ ਰੁਪਏ ਗਜ ਆ, 10,000 ਰੁਪਏ ਗਜ ਆ ਜਾਊਗੀ।
ਹੂੰ
ਆ ਜਿਹੜੇ 4-5 ਕਾਰਖਾਨੇ ਪਿਛਲੇ 2, 4, 5, 7 ਸਾਲਾਂ 'ਚ ਆਏ ਨੇ, ਇਹਨਾਂ ਨੇ ਬੰਦ ਕਰਕੇ ਕਿਸੇ ਨੇ ਹਰਿਆਣੇ ਚਲਾ ਲੈਣਾ, ਕਿਸੇ ਨੇ ਰਾਜਸਥਾਨ ਚਲਾ ਲੈਣਾ, ਪੰਜਾਬ ਫੇਰ ਨੰਗ ਹੋ ਜਾਣਾ।
ਹੂੰ ਹੂੰ
ਮੈਂ ਜਿਹੜੀ ਬੇਨਤੀ ਕਰਦਾ, ਅੰਮ੍ਰਿਤਪਾਲ ਨੇ ਜੇ ਦੋਹੇ ਚੀਜ਼ਾਂ ਲਈਆਂ, ਅੰਮ੍ਰਿਤਪਾਲ ਜਿੱਤ ਗਿਆ ਤੇ ਹਿੰਦੂ ਵੀ ਉਹਦੀ ਇੱਜ਼ਤ ਕਰਦੇ ਨੇ, ਠੀਕ ਹੈ।
ਹੂੰ ਹੂੰ
ਤੇ ਉਹਦੀ ਵੀ ਗੱਲ ਉਹਨੂੰ ਇਸ ਗੱਲ ਤੇ ਐਪਰੀਸ਼ੀਏਟ ਕਰਨਾ ਪਊ, ਉਹ ਕਦੇ ਹਿੰਦੂ ਕਮਿਊਨਿਟੀ ਦੇ ਵਿਰੁੱਧ ਨਹੀਂ ਬੋਲਿਆ ਉਹ, ਨਾ ਸਰਬਜੀਤ ਬੋਲਿਆ, ਠੀਕ ਹੈ ਨਾ।
ਬਿਲਕੁਲ। ਬਿਲਕੁਲ।
ਪਰ ਇਹ ਲਹਿਰ ਬਣਾ ਕੇ ਇਹੋ ਜਿਹੀਆਂ ਚੀਜ਼ਾਂ ਚਲਾਉਣੀਆਂ ਚਾਹੁੰਦੇ ਨੇ, ਇਹ ਦਿਖਾਉਣਾ ਹੀ ਚਾਹੁੰਦੇ ਨੇ ਵੀ ਲਹਿਰ ਜਿਹੜੀ ਹਿੰਦੂਆਂ ਦੇ ਅਗੇਂਸਟ ਆ।
ਹੂੰ
ਇਹ ਜਿਹੜੀ ਲਹਿਰ ਬਣਾਉਣਾ ਚਾਹੁੰਦੇ ਨੇ, ਇਹ ਉਹ ਚੀਜ਼ ਜਿਹੜੀ ਹਿੰਦੂ ਸਿੱਖ ਦਾ ਪਾੜਾ ਜੇ ਪੰਜਾਬ ਦੇ ਵਿੱਚ ਸ਼ੁਰੂ ਹੋ ਗਿਆ, ਪੰਜਾਬ 'ਚ ਤਾਂ ਫੇਰ ਇਕੱਠੇ ਹੋ ਜਾਣਗੇ ਇਹ।
ਹੂੰ ਹੂੰ ਹੂੰ
ਇਹਦੇ ਬਾਹਰ ਨਤੀਜੇ ਬਹੁਤ ਮਾੜੇ ਭੁਗਤਣੇ ਪੈਣਗੇ, ਜਿਹੜੇ ਕਿ ਪੰਜਾਬ ਨੂੰ ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ ਬਹੁਤ ਵੱਡਾ ਨੁਕਸਾਨ ਪਹੁੰਚਾਉਣਗੇ।
ਹੂੰ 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 ਚੰਦਰ ਪ੍ਰਕਾਸ਼ ਜੀ, ਕੀ ਮੰਨਦੇ ਹੋ ਕਿ ਜਿਵੇਂ ਤੁਸੀਂ ਕਿਹਾ ਕਿ ਹਾਲਾਂਕਿ ਬਹੁਤ ਰਾਹਾਂ ਨੇ, ਚੈਲੰਜ ਕੀਤਾ ਜਾ ਸਕਦਾ ਕੋਰਟ ਦੇ ਵਿੱਚ, ਤੁਸੀਂ ਕੀ ਮੰਨਦੇ ਹੋ ਕਿ ਹੁਣ ਜਿਹੜੀ ਸਹੁੰ ਚੁੱਕ ਲਈ, ਲੋਕਾਂ ਨੇ ਵੀ ਆਪਣਾ ਫਤਵਾ ਦੇ ਦਿੱਤਾ, ਤਾਂ ਜਿਵੇਂ ਤੁਸੀਂ ਕਿਹਾ ਕਿ NSA ਲਾਈ ਡਿਬਰੂਗੜ੍ਹ ਜੇਲ੍ਹਾਂ ਦੇ ਵਿੱਚ ਭੇਜਿਆ, ਧੱਕਾ ਹੋਇਆ, ਇਸ ਚੀਜ਼ ਨਾਲ ਕਿੰਨਾ ਕੁ ਸਹਿਮਤ ਹੋ ਕਿ ਇੱਕ ਵਾਰੀ ਉਹਨੂੰ ਛੱਡਣਾ ਚਾਹੀਦਾ ਹੈ, ਮੈਂਬਰ ਆਫ ਪਾਰਲੀਮੈਂਟ ਬਣਾਇਆ, ਕੰਮ ਕਰਨੇ ਚਾਹੀਦੇ ਆ ਜਿਹੜੇ ਉਹ ਚਾਹੁੰਦਾ, ਇਸ ਚੀਜ਼ ਨਾਲ ਕਿੰਨੇ ਕੁ ਸਹਿਮਤ ਹੋ?
ਦੇਖੋ, ਮੈਂ ਤਾਂ ਪੂਰਾ ਸਹਿਮਤ ਹਾਂ ਜੀ।
ਹੂੰ
NSA ਜਿਹੜੀ ਹੈਗੀ ਆ, ਇੱਕ ਸਰਕਾਰ ਇੱਕ ਪ੍ਰੋਟੋਕੋਲ ਦੇ ਅਧੀਨ ਲਾਉਂਦੀ ਹੈ, ਕਾਨੂੰਨ ਦੇ ਅਧੀਨ ਲਾਉਂਦੀ ਹੈ।
ਹੂੰ ਹੂੰ ਜੀ ਜੀ
ਹਰੇਕ ਸਰਕਾਰ ਕੋਲੇ ਰਿਵਿਊ ਦੀਆਂ ਪਾਵਰਾਂ ਹੁੰਦੀਆਂ, ਠੀਕ ਹੈ।
ਜੀ
ਉਹਨੇ ਕਿਹੜਾ ਬੰਦਾ ਮਾਰਿਆ, ਠੀਕ ਹੈ, ਉਹਨੇ ਕਿਹੜਾ ਕੋਈ ਇਹੋ ਜਿਹੀ ਗੱਲ ਕੀਤੀ ਆ ਵੀ ਆਪਣਾ ਜਿਹੜੀ ਸਟੇਟ ਦੇ ਖਿਲਾਫ ਲੜਾਈ ਲੜੀ ਆ, ਕੋਈ ਤਖਤਾ ਪਲਟਣ ਵਾਲੀ ਕੋਈ ਕੋਸ਼ਿਸ਼ ਕੀਤੀ ਆ।
ਜੀ ਬਿਲਕੁਲ। ਹੂੰ ਹੂੰ
ਉਹਨੇ ਜਿਹੜੇ ਗੁਨਾਹ ਕੀਤੇ ਨੇ ਉਹਦੇ ਵਿੱਚ ਬਹੁਤ ਰਾਹ ਇਹੋ ਜਿਹੇ ਨੇ ਜਿੱਥੇ NSA review ਹੋ ਸਕਦੀ ਹੈ ਅਤੇ NSA ਹਟਾਈ ਵੀ ਜਾ ਸਕਦੀ ਹੈ।
ਹੂੰ ਹੂੰ
ਮੈਂ ਤਾਂ ਜੇ ਲੋਕਾਂ ਨੇ ਉਹਨੂੰ MP ਬਣਾਤਾ, ਸਰਕਾਰ ਨੂੰ ਇਹ ਤਾਂ ਪਤਾ ਲੱਗ ਗਿਆ ਨਾ ਵੀ ਲੋਕਾਂ ਨੇ ਉਹਨੂੰ ਫਤਵਾ ਦੇਤਾ।
ਹੂੰ ਹੂੰ
ਉੱਥੇ ਤਾਂ BJP ਦਾ ਬੰਦਾ ਵੀ ਖੜ੍ਹਾ ਸੀ, ਕਾਂਗਰਸ ਦਾ ਵੀ ਖੜ੍ਹਾ ਸੀ, ਇਹ ਤਾਂ ਹੈ ਨਹੀਂ ਵੀ ਇਕੱਲਾ ਹੀ ਜਿੱਤ ਕੇ ਆ ਗਿਆ ਯੂਨੈਨਿਮਸ।
ਬਿਲਕੁਲ। ਹੂੰ
ਅਤੇ ਸਰਕਾਰ ਨੂੰ ਉਸ ਵਰਡਿਕਟ ਦੀ, ਉਸ ਫਤਵੇ ਦੀ ਇੱਜ਼ਤ ਕਰਨੀ ਚਾਹੀਦੀ ਹੈ।
ਹੂੰ
ਕਾਨੂੰਨੀ ਦਾਅ ਪੇਚਾਂ 'ਚ ਉਹ ਫਤਵਾ ਨਹੀਂ ਉਲਝਾਉਣਾ ਚਾਹੀਦਾ, ਉਹਨੂੰ ਅਲਾਓ ਕਰਨਾ ਚਾਹੀਦਾ ਵੀ ਜਿਹੜੇ ਉਹ ਕੰਮ ਕਰਨਾ ਚਾਹੁੰਦਾ ਭਾਰਤੀ ਸੰਵਿਧਾਨ ਦੇ ਦਾਇਰੇ ਦੇ ਵਿੱਚ ਉਹ ਕਰਨ ਦਿੱਤੇ ਜਾਣੇ ਚਾਹੀਦੇ ਨੇ।
ਹੂੰ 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 ਬਿਲਕੁਲ। ਹੂੰ
ਮੇਰਾ ਇਹ ਮੱਤ ਆ, ਮੈਂ ਮਾਫੀ ਚਾਹੁੰਦਾ ਉਹ ਬੰਦਿਆਂ ਤੋਂ ਜਿਹੜੇ ਇਸ ਮੱਤ ਨਾਲ ਮੇਰੇ ਨਾਲ ਸਹਿਮਤ ਨਹੀਂ ਹੋਣਗੇ, ਪਰ ਮੇਰਾ ਇਹ ਮੱਤ ਆ ਵੀ ਆਪਾਂ ਇੱਕ ਮੌਕਾ ਉਹਨੂੰ ਦਈਏ ਤਾਂ ਕਿ ਉਹ ਐਜ਼ MP ਭਾਰਤ ਦੇ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਜੋ ਉਹਦੇ ਏਜੰਡੇ ਨੇ, ਕਾਨੂੰਨੀ ਏਜੰਡੇ ਨੇ, ਕਾਨੂੰਨ ਜਿਹੜੇ ਕਾਨੂੰਨ ਅਲਾਓ ਕਰਦਾ ਉਹ ਪੂਰੇ ਕਰ ਸਕੇ।
ਹੂੰ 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 ਅੱਛਾ, ਇੱਕ ਚੀਜ਼ ਹੋਰ ਦੱਸ ਦਿਓ, ਜਿਵੇਂ ਹੁਣ ਤੁਸੀਂ ਗੱਲ ਕਰੀਏ ਕਿ ਫਰੀਦਕੋਟ ਉਸ ਨਾਲ ਖਡੂਰ ਸਾਹਿਬ ਨਾਲ ਬੀਬੀ ਹਰਸਿਮਰਤ ਕੌਰ ਬਾਦਲ ਹੋਰਾਂ ਦੀ ਗੱਲ ਵੀ ਕਰੀ ਆ, ਇਹ ਉਹ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ ਜਿਹੜੀ ਕਹਿੰਦੀ ਰਹੀ ਆ ਕਿ ਅਸੀਂ ਪੰਥਕ ਹਾਂ, ਅਸੀਂ ਪੰਥਕ ਹਾਂ, ਪਰ ਪੰਥਕ ਕਹਿਣ ਵਾਲਿਆਂ ਨੂੰ ਵੀ ਲੋਕਾਂ ਨੇ ਇਸ ਵਾਰੀ ਜਿਹੜਾ ਹੈਗਾ ਉਹ ਮੂੰਹ ਨਹੀਂ ਲਾਇਆ। ਲੋਕਾਂ ਨੇ ਪੰਥਕ ਪਾਰਟੀ ਦਾ ਤਾਂ ਸਿਰਫ ਇੱਕ ਕੈਂਡੀਡੇਟ ਜਿਤਾਇਆ, ਪਰ ਆਜ਼ਾਦ ਤੌਰ ਤੇ ਦੋ ਖੜੇ ਹੋਏ ਜਿਹੜੇ ਦੋਨੋਂ ਆਪਣੇ ਆਪ ਨੂੰ ਪੰਥਕ ਕਹਿੰਦੇ ਸੀ ਉਹ ਜਿਤਾਤੇ। ਕੀ ਗੱਲ, ਇਹ ਖਲਾ ਕਿਉਂ ਪੈਦਾ ਹੋਇਆ?
ਦੇਖੋ ਜੀ, ਪੰਥਕ ਕਹਿਣ ਨਾਲ ਪੰਥਕ ਨਹੀਂ ਬਣ ਜਾਂਦਾ ਕੋਈ।
ਹੂੰ
ਜੇ ਪੰਥਕ ਪਾਰਟੀ ਸੀ ਤੇ ਇਹਨਾਂ ਦੇ ਰਾਜ ਭਾਗ 'ਚ ਬੇਅਦਬੀਆਂ ਹੋਈਆਂ, ਗੁਰੂ ਸਾਹਿਬ ਦਾ ਸਰੂਪ ਚੋਰੀ ਕਰਕੇ ਹੋ ਗਿਆ, ਚੈਲੰਜ ਹੋ ਗਿਆ ਬਹਿਬਲ ਕਲਾਂ ਜਵਾਹਰ ਕੇ ਪਿੰਡ 'ਚ ਵੀ ਤੁਹਾਡਾ ਗੁਰੂ ਸਾਡੇ ਕੋਲ ਹੈ, ਛੁਡਾ ਲਓ।
ਹੂੰ ਹੂੰ
ਉਦੋਂ ਪੰਥ ਦੀ ਸਰਕਾਰ ਸੀ, ਕਿੱਧਰ ਗਈ?
ਬਿਲਕੁਲ।
ਠੀਕ ਹੈ, ਫਿਰ ਗੋਲੀ ਚੱਲ ਗਈ, ਹਰਕ੍ਰਿਸ਼ਨ ਸਿੰਘ ਭਗਵਾਨ, ਉਹ ਜਿਹੜੇ ਬੰਦੇ ਦੋ ਮਰ ਗਏ।
ਬਿਲਕੁਲ।
ਠੀਕ ਹੈ, ਫਿਰ ਤੁਸੀਂ ਕਿਹੜਾ DGP ਲਾਇਆ ਕਿ ਤੁਸੀਂ ਅਜ਼ਹਾਰ ਆਲਮ ਦੀ ਘਰ ਵਾਲੀ ਨੂੰ ਟਿਕਟ ਦਿੱਤੀ, DGP Saini ਲਾਤਾ ਤੁਸੀਂ।
ਹੂੰ ਬਿਲਕੁਲ। ਹੂੰ
ਤੁਸੀਂ ਕਿਹੜੇ ਬੰਦਾ ਜਿਹੜਾ ਸਿੱਖ ਵਿਰੋਧੀ ਨਹੀਂ ਸੀ ਉਹਨੂੰ ਨਵਾਜਿਆ ਨਹੀਂ?
ਹੂੰ
ਹਰੇਕ ਸਿੱਖ ਵਿਰੋਧੀ ਨੂੰ ਤੁਸੀਂ ਨਵਾਜਿਆ ਆਪਦੀ ਸਰਕਾਰ ਦੇ ਵਿੱਚ, ਤੇ ਲੋਕਾਂ ਨੇ ਇਹਨਾਂ ਨੂੰ ਪੰਥਿਕ ਮੰਨਣਾ ਛੱਡਤਾ।
ਹੂੰ ਹੂੰ
ਇਸ ਵਾਰੀ ਲੋਕਾਂ ਨੇ ਆਪਣੇ ਭਾਈ Amrtpal Singh ਨੂੰ ਤੇ ਸਰਬਜੀਤ ਸਿੰਘ ਨੂੰ ਪੰਥਿਕ ਮੰਨ ਲਿਆ, ਇਹਨਾਂ ਨੂੰ ਰਿਜੈਕਟ ਕਰਤਾ।
ਹੂੰ ਹੂੰ
ਤਾਂ ਹੀ ਇਹਨਾਂ ਦੇ 10 ਥਾਵਾਂ ਤੇ ਜ਼ਮਾਨਤ ਜ਼ਬਤ ਹੋਈ ਆ।
ਹੂੰ
ਇਸ ਕਰਕੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਆ, ਜਿਹੜਾ ਕਿ ਆਪਦੇ ਆਪ ਨੂੰ ਮੇਨ ਸਟ੍ਰੀਮ ਮੁੱਖ ਧਾਰਾ ਵਾਲਾ ਬਾਦਲ ਅਕਾਲੀ ਦਲ ਕਹਾਉਂਦਾ ਸੀ, ਉਹਦੀ ਹੋਂਦ 'ਤੇ ਵੀ ਸਵਾਲ ਖੜ੍ਹਾ ਹੋ ਗਿਆ।
ਹੂੰ ਹੂੰ
ਉਹਨਾਂ ਦਾ ਇੱਕ ਜਿੱਤਿਆ, ਦੂਜਿਆਂ ਦੇ ਦੋ ਜਿੱਤ ਗਏ।
ਬਿਲਕੁਲ।
ਇਸ ਕਰਕੇ ਉਹਨੂੰ ਪੰਥਿਕ ਹੀ ਨਹੀਂ ਮੰਨਿਆ ਇਸ ਇਲੈਕਸ਼ਨ ਦੇ ਵਿੱਚ।
ਹੂੰ
ਉਹਨਾਂ ਨੂੰ ਪਤਾ ਲੱਗ ਗਿਆ ਲੋਕਾਂ ਨੂੰ ਵੀ ਪੰਥਿਕ ਦੀ ਕਿਹੜੀ, ਪੰਥ ਦੀ ਕਿਹੜੀ ਗੱਲ ਕਰਦਾ, ਕਿਹੜਾ ਪੰਥ ਦਾ ਸ਼ੁਭ ਚਿੰਤਕ ਆ।
ਹੂੰ
ਬੇਅਦਬੀਆਂ ਹੋਈਆਂ, ਇਹ ਕਿਸੇ ਨੇ ਗੱਲ ਨਹੀਂ ਕੀਤੀ। ਜਿੰਨਾ ਇਹਨਾਂ ਦੇ ਰਾਜ 'ਚ ਸ਼ਰਾਬ ਦੀਆਂ ਫੈਕਟਰੀਆਂ ਲੱਗੀਆਂ, ਕਿਸੇ ਦੇ ਰਾਜ 'ਚ ਲੱਗੀਆਂ ਹੀ ਨਹੀਂ ਪੰਜਾਬ 'ਚ।
ਹੂੰ
ਜਿੰਨਾ ਸ਼੍ਰੋਮਣੀ ਅਕਾਲੀ ਦਲ BJP ਦੀ ਸਰਕਾਰ ਦੇ ਵਿੱਚ ਸ਼ਰਾਬ ਦੀਆਂ ਫੈਕਟਰੀਆਂ ਪੰਜਾਬ ਦੇ ਵਿੱਚ ਲੱਗੀਆਂ, ਕਿਸੇ ਸਰਕਾਰ 'ਚ ਨਹੀਂ ਲੱਗੀਆਂ। ਕਿਹੜੇ ਪੰਥ ਦੀ ਇਹ ਗੱਲ ਕਰਦੇ ਨੇ?
ਹੂੰ
ਕਿਹੜਾ ਇਹਨਾਂ ਨੇ ਮਸਲਾ ਹੱਲ ਕਰਾ ਲਿਆ ਦੱਸੋ?
ਹੂੰ
ਵਾਜਪਾਈ ਦੀ ਸਰਕਾਰ ਸੀ, ਥੱਲੇ ਇਹਨਾਂ ਦੀ ਸਰਕਾਰ ਸੀ, ਮੋਦੀ ਦੀ ਸਰਕਾਰ ਸੀ, ਹਰਸਿਮਰਤ ਕੌਰ ਬਾਦਲ ਮੰਤਰੀ ਸੀ, ਥੱਲੇ ਇਹਨਾਂ ਦੀ ਸਰਕਾਰ ਸੀ। ਨਾ ਚੰਡੀਗੜ੍ਹ ਇਹਨਾਂ ਦਾ ਹੱਲ ਹੋਇਆ, ਨਾ ਪੰਜਾਬੀ ਸਪੀਕਿੰਗ ਏਰੀਆਸ ਹੱਲ ਹੋਏ, ਨਾ ਪਾਣੀਆਂ ਦਾ ਮੁੱਦਾ ਹੱਲ ਹੋਇਆ, ਨਾ ਰਾਜਧਾਨੀ ਦਾ ਮੁੱਦਾ ਹੱਲ ਹੋਇਆ, ਨਾ ਜਿਹੜਾ ਆਰਮੀ ਦਾ ਆਪਰੇਸ਼ਨ ਬਲੂ ਸਟਾਰ ਹੋਇਆ ਸੀ, ਜਿਹੜੇ ਉੱਥੋਂ ਦਰਬਾਰ ਸਾਹਿਬ ਚੋਂ ਇੰਪੋਰਟੈਂਟ ਵਸਤੂਆਂ ਚਲੀਆਂ ਗਈਆਂ ਸੀ ਉਹ ਵਾਪਿਸ ਆਈਆਂ, ਨਾ ਸਿੱਖਾਂ ਦੀ ਭਰਤੀ ਜਿਹੜੀ ਪਰਸੈਂਟੇਜ ਆ ਉਹ ਵਧੀ।
ਹੂੰ ਬਿਲਕੁਲ। ਹੂੰ ਹੂੰ
ਇਹਨਾਂ ਦਾ ਦੱਸੋ ਤਾਂ ਸੀ ਇਹਨਾਂ ਨੇ ਕਿਹੜਾ ਮਸਲਾ ਹੱਲ ਕਰਾ ਲਿਆ? ਇਹ ਤਾਂ ਇੱਕ ਸੀ ਮੰਤਰੀ ਮੰਡਲ 'ਚ ਡੁੱਲ ਗਏ ਵੀ ਮੰਤਰੀ ਸਾਨੂੰ ਮੰਤਰੀ ਬਣਾ ਲਿਆ, ਬਸ ਉੱਥੇ ਗੱਲ ਖਤਮ।
ਹੂੰ ਹੂੰ
ਇਸ ਕਰਕੇ ਲੋਕਾਂ ਨੇ ਇਹਨਾਂ ਨੂੰ ਰਿਜੈਕਟ ਕਰਤਾ।
ਹੂੰ
ਇਹ ਮੰਨਣ ਚਾਹੇ ਨਾ ਮੰਨਣ, ਅੱਜ ਦੀ ਘੜੀ ਇਹ ਰੱਦ ਹੋਈ ਪਾਰਟੀ ਆ, ਰੱਦ ਹੋਈ ਪਾਰਟੀ।
ਹੂੰ
ਜ਼ਮਾਨਤ ਜ਼ਬਤ ਨਹੀਂ ਮੈਂ ਕਹਿੰਦਾ, ਰੱਦ ਹੋਈ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ ਬਾਦਲ।
ਹੂੰ ਹੂੰ ਜਿਹੜੇ ਪੰਥਕ ਤੇ ਆਪਾਂ ਗੱਲ ਕਰਦੇ ਹਾਂ, ਫਿਰ ਜਿਵੇਂ ਤੁਸੀਂ ਕਿਹਾ ਕਿ ਲੋਕਾਂ ਨੇ ਇਹਨਾਂ ਨੂੰ ਪੰਥਕ ਨਹੀਂ ਮੰਨਿਆ, ਲੋਕਾਂ ਨੇ ਦੋ ਆਜ਼ਾਦ ਉਮੀਦਵਾਰ ਖੜੇ ਉਹਨਾਂ ਨੂੰ ਪੰਥਕ ਮੰਨਿਆ, ਕੀ ਲੱਗਦਾ ਕਿ ਹਜੇ ਵੀ ਪੰਜਾਬ ਦੀ ਸਿਆਸਤ ਦੇ ਵਿੱਚ ਉਹ ਖਲਾ ਹੈ? ਕਿਉਂਕਿ ਜਿਹੜੇ ਤਿੰਨ ਭਾਈ Amrtpal Singh ਦੇ ਸਾਥੀ ਸੀ ਉਹਨਾਂ ਦੇ ਵੱਲੋਂ ਵੀ ਐਲਾਨ ਜਿਹੜਾ ਤਿੰਨ ਸੀਟਾਂ ਦੇ ਉੱਪਰ ਕਰ ਦਿੱਤਾ ਗਿਆ, ਡੇਰਾ ਬਾਬਾ ਨਾਨਕ, ਗਿੱਦੜਬਾਹਾ ਤੇ ਬਰਨਾਲਾ ਸੀਟ ਦੇ ਉੱਪਰ, ਕਿ ਭਾਈ ਅਸੀਂ ਲੜਾਂਗੇ। ਤੁਹਾਨੂੰ ਇਸ ਚੀਜ਼ ਬਾਰੇ ਜੇ ਮੈਂ ਸਵਾਲ ਕਰਾਂ ਤਾਂ ਕੀ ਲੱਗਦਾ ਕਿ ਇਹ ਰੀਸੋ ਰੀਸ ਲਿਆ ਗਿਆ ਫੈਸਲਾ, ਜਿਵੇਂ ਆਪਾਂ ਕਹਿੰਦੇ ਵੀ ਯਾਰ ਜੇ ਇਹ ਜਿੱਤ ਗਿਆ ਤਾਂ ਅਸੀਂ ਵੀ ਜਿੱਤ ਸਕਦੇ ਹਾਂ, ਰੀਸੋ ਰੀਸ ਲਿਆ ਗਿਆ ਫੈਸਲਾ ਜਾਂ ਗਰਾਊਂਡ ਦੇਖ ਕੇ ਲਿਆ ਗਿਆ ਫੈਸਲਾ?
ਦੇਖੋ ਮੈਂ ਦੇਖੋ ਐਜ਼ ਪੰਜਾਬੀ 1984 'ਚ ਬਲੂ ਸਟਾਰ ਆਪਰੇਸ਼ਨ ਆ, ਮੇਰੀ 18-19 ਸਾਲ ਦੀ ਉਮਰ ਸੀ।
ਹੂੰ ਜੀ
ਅੱਤਵਾਦ ਮੈਂ ਬਹੁਤ ਨੇੜੇ ਵੇਖਿਆ।
ਜੀ
ਮੈਂ ਜਿਹੜਾ ਮੈਨੂੰ ਖਦਸ਼ਾ ਵੀ ਕਿਤੇ ਜੇ ਲਹਿਰ ਚੱਲ ਪਈ ਵੀ ਅਸੀਂ ਦੋ ਗਰਮ ਨਾਅਰੇ ਲਾਤੇ ਜਾਂ ਅਸੀਂ ਕੋਈ ਇਹੋ ਜਿਹੀ ਗੱਲ ਕਰਤੀ ਵੀ ਲੋਕ ਸਾਡੇ ਨਾਲ ਹੋ ਜਾਣਗੇ, ਕਿਤੇ ਪੰਜਾਬ ਦੇ ਵਿੱਚ ਮੁੜ ਅੱਤਵਾਦ ਦਾ ਮੁੱਢ ਨਾ ਬੰਨ੍ਹਣ, ਕਿਤੇ ਉਹੀ ਗੱਲ ਆਪਣੀ ਦਸਤਾਰ ਪੰਜਾਬ ਤੋਂ ਬਾਹਰ ਖਤਰੇ 'ਚ ਨਾ ਆ ਜੇ।
ਹੂੰ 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 ਹੂੰ
ਤੁਸੀਂ ਐਕਸ਼ਨ ਦਾ ਰਿਐਕਸ਼ਨ ਵੀ ਦੇਖਣਾ ਚਾਹੀਦਾ।
ਜੀ।
ਠੀਕ ਹੈ, ਇਹ ਗੱਲ ਮੈਂ ਉਹਨਾਂ ਜਿਹੜੇ ਬੰਦੇ ਲੀਡਰ ਸਾਹਿਬਾਨ ਨੇ ਉਹਨਾਂ ਨੂੰ ਬੇਨਤੀ ਕਰਦਾ ਵੀ ਕੋਈ ਇਹੋ ਜਿਹਾ ਐਕਸ਼ਨ ਨਾ ਪੰਜਾਬ ਦੇ ਵਿੱਚ ਸ਼ੁਰੂ ਕਰਿਓ ਜਿਹਦਾ ਆਪਾਂ ਨੂੰ ਨੁਕਸਾਨ ਦੇਣਾ ਪਵੇ, ਖਮਿਆਜਾ ਭੁਗਤਣਾ ਪਵੇ।
ਹੂੰ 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 ਹੂੰ
ਰੀਸੋ ਰੀਸੀ ਵਾਲੀ ਗੱਲ ਗਲਤ ਆ।
ਹੂੰ
ਠੀਕ ਹੈ, ਵੀ ਜੀ ਅਸੀਂ ਖਾਲਿਸਤਾਨ ਚਾਹੁੰਦੇ ਹਾਂ ਜਾਂ ਅਸੀਂ ਆਏ ਹਾਂ ਜੀ, ਜਾਂ ਅਸੀਂ ਫਲਾਨਾ, ਜਾਂ ਉਹ ਭਾਈ ਅੰਮ੍ਰਿਤਪਾਲ ਜਿੱਤ ਗਏ ਜਾਂ ਸਰਬਜੀਤ ਹੋਣੀਂ ਜਿੱਤ ਗਏ, ਅਸੀਂ ਵੀ ਜਿੱਤ ਜਾਂਗੇ।
ਹੂੰ ਹੂੰ
ਲੜਨ ਇਲੈਕਸ਼ਨ, ਕਿਉਂਕਿ ਸੰਵਿਧਾਨ ਅਲਾਉ ਕਰਦਾ, ਡੈਮੋਕ੍ਰੇਸੀ ਆ, ਪਰ ਕੋਈ ਇਹੋ ਜਿਹਾ ਕੰਮ ਨਾ ਕਰਨ ਜਿਵੇਂ ਹੁਣ ਪਿੱਛੇ ਜੇ ਇੱਕ, ਮੈਂ ਨਾਂ ਤਾਂ ਨਹੀਂ ਲੈਂਦਾ, ਕਈ ਕਮਲੀਆਂ ਵੀ ਹੁੰਦੀਆਂ, ਇੱਕ ਕਮਲੀ ਜੀ ਨੇ ਕੋਈ ਗੱਲ ਆਖਤੀ, ਠੀਕ ਹੈ, ਤੇ ਉਹ ਵੱਡੇ ਸਾਡੇ ਸਿੱਖ ਭਾਈਚਾਰੇ ਦੇ ਲੋਕ ਹਿਮਾਚਲ 'ਚ ਕੁੱਟੇ ਜਾਣ ਲੱਗ ਗਏ, ਹਰਿਆਣਾ 'ਚ ਕੁੱਟੇ ਜਾਣ ਲੱਗ ਗਏ।
ਹੂੰ ਹੂੰ ਬਿਲਕੁਲ। ਹੂੰ ਹੂੰ ਜੀ।
ਠੀਕ ਹੈ, ਬੜਾ ਮੰਦਭਾਗਾ ਇਹ।
ਹੂੰ ਹੂੰ
ਇੰਡੀਆ ਤੇ ਪਾਕਿਸਤਾਨ ਦੇ ਬਾਰਡਰ ਤੇ ਓਨਾ ਤਣਾਅ ਨਹੀਂ ਹੈਗਾ ਜਿੰਨਾ ਪੰਜਾਬ ਤੇ ਹਿਮਾਚਲ ਦੇ ਲੋਕਾਂ ਦੇ ਵਿੱਚ ਤਣਾਅ ਪੈਦਾ ਕਰਤਾ ਉਹਨਾਂ ਨੇ।
ਹੂੰ ਹੂੰ
ਬਹੁਤ ਮੰਦਭਾਗੀ ਆ।
ਹੂੰ
ਮੈਂ ਅਪੀਲ ਵੀ ਕਰੂੰ ਤੁਹਾਡੇ ਰਾਹੀਂ ਪ੍ਰਧਾਨ ਮੰਤਰੀ ਜੀ ਨੂੰ ਤੇ ਹੋਮ ਮਿਨਿਸਟਰ ਸਾਹਿਬ ਨੂੰ ਵੀ ਇਹ ਚੀਜ਼ਾਂ ਨੂੰ ਰੋਕਿਆ ਜਾਵੇ।
ਹੂੰ
ਕਿਤੇ ਖੇਡਦੇ ਖੇਡਦੇ ਇਹੋ ਜਿਹੀ ਖੇਡ ਨਾ ਖੇਡ ਜਿਓ ਵੀ ਸਾਰੀ ਖੇਡ ਹੀ ਖਿੰਡਰ ਜੇ।
ਹੂੰ
ਠੀਕ ਹੈ, ਇਸ ਕਰਕੇ ਬੇਨਤੀ ਆ ਵੀ ਲੜੋ ਇਲੈਕਸ਼ਨ, ਪਰ ਤੁਸੀਂ ਏਜੰਡਾ ਇਹ ਨਾ ਬਣਾਓ ਜੀ ਉਹ ਜਿੱਤ ਗਏ ਤਾਂ ਅਸੀਂ ਜਿੱਤ ਗਏ, ਅਸੀਂ ਵੀ ਜਿੱਤਾਂਗੇ।
ਹੂੰ
ਵੀ ਤੁਸੀਂ ਲੋਕਾਂ 'ਚ ਵਿੱਚ ਜਾਓ ਵੀ ਉਹਨਾਂ ਨਾਲ ਤਾਂ NS ਧੱਕਾ ਹੋਇਆ ਸੀ ਉਹਦੇ ਨਾਲ ਤਾਂ, ਉਹਨੂੰ ਚੱਕ ਕੇ ਲੈ ਗਏ, ਇੱਥੇ ਜੇਲ੍ਹਾਂ ਘੱਟ ਸੀ, ਇੱਥੇ ਰੱਖ ਦਿੰਦੇ।
ਬਿਲਕੁਲ। ਹੂੰ
ਉਹਨਾਂ ਦਾ ਆਪ ਸਰਕਾਰ ਤੇ ਦੂਜੀਆਂ ਸਰਕਾਰਾਂ ਨੇ ਧੱਕਾ ਕੀਤਾ, ਲੋਕਾਂ ਨੇ ਉਸ ਧੱਕੇ ਦਾ ਜਵਾਬ ਦਿੱਤਾ।
ਹੂੰ ਬਿਲਕੁਲ।
ਤੁਹਾਡੇ ਨਾਲ ਕੀ ਧੱਕਾ ਹੋਇਆ?
ਹੂੰ
ਜੇ ਤੁਸੀਂ ਕੋਈ ਕ੍ਰਿਮੀਨਲ ਕੇਸ ਫੇਸ ਕਰਦੇ ਹੋ, ਉਹਨੂੰ ਲੜੋ ਆ ਕੇ, ਠੀਕ ਹੈ ਨਾ।
ਹੂੰ
ਪਰ ਤੁਸੀਂ ਉਸ ਚੀਜ਼ ਨੂੰ ਕੈਸ਼ ਇਨ ਕਰਕੇ, ਸਿੱਖ ਸੈਂਟੀਮੈਂਟਸ ਦੇ ਉੱਤੇ ਕੈਸ਼ ਇਨ ਕਰਕੇ MLA ਬਣ ਕੇ ਤੁਸੀਂ ਆਨੰਦ ਹੀ ਮੰਨਣਾ ਚਾਹੁੰਦੇ ਹੋ, ਫਿਰ ਪੰਥ ਲਈ ਕੀ ਕੁਰਬਾਨੀ ਹੋਈ ਤੁਹਾਡੀ?
ਹੂੰ
ਇਹ ਵੀ ਦੇਖਣ ਵਾਲੀ ਗੱਲ ਹੈ ਨਾ ਵੀ ਕਿਤੇ ਤੁਸੀਂ ਆਪਦੇ ਐਕਸ਼ਨ ਨਾਲ ਪੰਥ ਨੂੰ ਖਤਰੇ 'ਚ ਨਾ ਪਾ ਦਿਓ, ਕਿਉਂਕਿ ਆਪਾਂ ਬਹੁਤ ਨੁਕਸਾਨ ਝੱਲ ਚੁੱਕੇ ਹਾਂ।
ਹੂੰ ਹੂੰ
ਜਦੋਂ ਨਿਰੰਕਾਰੀ ਸਿੱਖ ਕਲੈਸ਼ ਹੋਇਆ, ਉਸ ਤੋਂ ਬਾਅਦ ਪੰਜਾਬ ਅੱਜ ਤਾਈਂ ਲੋਟ ਨਹੀਂ ਆਇਆ।
ਹੂੰ
ਪੰਜਾਬ ਦੇ ਵਿੱਚ ਤੁਸੀਂ ਇੱਥੋਂ ਨਿਕਲੋ, ਪਠਾਨਕੋਟ ਤਾਈਂ ਜਾ ਵੜੋ, ਪਠਾਨਕੋਟ ਤੋਂ ਚੱਲੋ ਚੰਡੀਗੜ੍ਹ 'ਤੇ ਜਾ ਵੜੋ, ਚੰਡੀਗੜ੍ਹ ਤੋਂ ਚੱਲੋ ਤਾਂ ਤੁਸੀਂ ਲਾਸਟ ਮਿੰਟ ਤਾਜੇ ਕੇ ਆ ਬੋਰ ਕੋਲੇ, ਉੱਥੇ ਜਾ ਵੜੋ। ਸਾਨੂੰ ਕੋਈ ਵੱਡਾ ਕਾਰਖਾਨਾ ਨਜ਼ਰ ਨਹੀਂ ਆਉਂਦਾ, ਸਾਨੂੰ ਕੋਈ ਵੱਡਾ ਸਕੂਲ ਜਾਂ ਵੱਡਾ ਹਸਪੀਟਲ ਨਜ਼ਰ ਨਹੀਂ ਆਉਂਦਾ।
ਹੂੰ
ਪੰਜਾਬ ਨੇ ਬਹੁਤ ਗਵਾਇਆ, ਧਰਤੀ ਆਪਦੀ ਜ਼ਹਿਰੀਲੀ ਕਰ ਲਈ ਅਸੀਂ, ਠੀਕ ਹੈ, ਵਪਾਰ ਸਾਡਾ ਠੱਪ ਹੋ ਗਿਆ, ਕਾਰਖਾਨੇ ਸਾਡੇ ਆ ਨਹੀਂ ਰਹੇ, ਠੀਕ ਹੈ, ਮੁੰਡੇ ਸਾਡੇ ਬਾਹਰ ਜਾ ਰਹੇ ਨੇ, ਪਿੰਡਾਂ ਦੇ ਪਿੰਡ ਖਾਲੀ ਹੋ ਰਹੇ ਨੇ।
ਹੂੰ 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 ਹੂੰ
ਤੇ ਮੇਰੀ ਤਾਂ ਇਹਨਾਂ ਨੂੰ ਬੇਨਤੀ ਆ ਭਾਈ ਲੜੋ, ਜੰਮ ਜੰਮ ਲੜੋ ਇਲੈਕਸ਼ਨ, ਪਰਮਾਤਮਾ ਤੁਹਾਨੂੰ ਕਾਮਯਾਬ ਕਰੇ, ਪਰ ਏਜੰਡਾ ਆਪਦਾ ਸਹੀ ਰੱਖਿਓ, ਕਿਤੇ ਇਹੋ ਜਿਹਾ ਏਜੰਡਾ ਨਾ ਕਰ ਦਿਓ ਜਿੱਥੇ ਜਿਹੜੀਆਂ ਏਜੰਸੀਆਂ ਚਾਹੁੰਦੀਆਂ ਵੀ ਪੰਜਾਬ ਦੇ ਵਿੱਚ ਉਹ ਚੀਜ਼ ਪੈਦਾ ਹੋ ਜਾਏ, ਉਹ ਪੈਦਾ ਹੋ ਜਾਏ ਤੇ ਆਪਾਂ ਨੁਕਸਾਨ 'ਚ ਹੋ ਜਾਈਏ।
ਹੂੰ ਹੂੰ ਹੂੰ।